ਵਿਦਿਆਰਥੀ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਰੱਦ ਕਰੋ,
ਰੱਦ ਕਰੋ। ਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਨਵੇਂ ਸਬਜੈਕਟ ਕੰਬੀਨੇਸ਼ਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਵੇਂ ਸਬਜੈਕਟ ਕੰਬੀਨੇਸ਼ਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਵਿਦਿਆਰਥੀ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਵਿਦਿਆਰਥੀਆਂ ਦਾ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਕਾਲਜ ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲਜ ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਦਿਆਰਥੀ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਪਿਛਲੇ ਦਿਨ ਸਰਕਾਰੀ ਰਜਿੰਦਰਾ ਕਾਲਜ 'ਚ ਸਬਜੈਕਟ ਕੰਬੀਨੇਸ਼ਨ ਨੂੰ ਲੈ ਕੇ ਬਹੁਤ ਧੱਕੇਸ਼ਾਹੀ ਹੋ ਰਹੀ ਸੀ। ਅਸੀਂ ਪ੍ਰਿੰਸੀਪਲ ਸਾਹਿਬਾਨ ਨੂੰ ਪਹਿਲਾਂ ਵੀ ਰਿਕੁਐਸਟ ਕਰੀ ਹੈ ਵੀ ਜਿਹੜਾ ਸਬਜੈਕਟ ਕੰਬੀਨੇਸ਼ਨ ਹੈ, ਉਹ ਯੂਨੀਵਰਸਿਟੀ ਦੇ ਅਕੋਰਡਿੰਗ ਹੋਣਾ ਚਾਹੀਦਾ ਹੈ। ਮੈਮ ਨੂੰ ਲਿਖਤੀ ਰੂਪ ਦੇ ਲਿਖਤੀ ਰੂਪ ਵਿੱਚ ਦੇਣ ਦੇ ਬਾਵਜੂਦ ਵੀ ਡਾਕਟਰ ਜੋਸ਼ਨਾ ਸਿੰਗਲਾ ਨੇ ਆਪਣੀ ਧੱਕੇਸ਼ਾਹੀ ਕੀਤੀ ਔਰ ਕਹਿੰਦੇ ਨੇ ਵੀ ਜਿਸ ਤਰ੍ਹਾਂ ਤਰੀਕੇ ਨਾਲ ਮੈਂ ਸਬਜੈਕਟ ਕੰਬੀਨੇਸ਼ਨ ਬਣਾਏ ਨੇ, ਤੁਹਾਨੂੰ ਉਵੇਂ ਮੇਜਰ ਔਰ ਮਾਈਨਰ ਚੂਜ਼ ਕਰਨੇ ਪੈਣਗੇ, ਜਦ ਕਿ ਯੂਨੀਵਰਸਿਟੀ ਵੱਲੋਂ ਇਹੋ ਜਿਹਾ ਕੋਈ ਰੂਲ ਨਹੀਂ। ਅਸੀਂ ਜਦੋਂ ਮੈਮ ਕੋਲ ਗਏ ਵੀ ਮੈਮ, ਇਹ ਰਿਕੁਐਸਟ ਹੈ ਵੀ ਪਲੀਜ਼ ਜਿਵੇਂ ਯੂਨੀਵਰਸਿਟੀ ਵੱਲੋਂ ਆਏ ਆ ਰੂਲ ਐਂਡ ਰੈਗੂਲੇਸ਼ਨ, ਤੁਸੀਂ ਉਵੇਂ ਫੋਲੋ ਕਰੋ। ਪਹਿਲਾਂ ਤਾਂ ਮੈਮ ਨੇ ਕਹਿਤਾ ਚਲੋ ਠੀਕ ਹੈ, ਅਸੀਂ ਐਵੇਂ ਕਰ। ਜਦੋਂ ਵਿਦਿਆਰਥੀ ਸਾਥੀ ਉੱਥੇ ਜਾਂਦੇ ਸੀ ਆਪਣੇ ਸਬਜੈਕਟ ਨੂੰ ਚੂਜ਼ ਕਰਨ, ਤਾਂ ਉੱਥੇ ਧੱਕੇਸ਼ਾਹੀ ਕੀਤੀ ਜਾਂਦੀ ਸੀਗੀ। ਜਦੋਂ ਵਿਦਿਆਰਥੀ ਕਹਿੰਦੇ ਸੀ ਵੀ ਅਸੀਂ ਇਹਦਾ ਵਿਦਰੋ- ਵਿਦਰੋਹ ਕਰਾਂਗੇ, ਤਾਂ ਡਾਕਟਰ ਜੋਸ਼ਨਾ ਸਿੰਗਲਾ ਸਾਨੂੰ ਇਹ ਗੱਲ ਕਹਿੰਦੇ ਸੀ ਵੀ ਤੁਹਾਡਾ ਨਾਮ ਕੱਟ ਦਿੱਤਾ ਜਾਊਗਾ। ਅਸੀਂ ਸਰਕਾਰਾਂ ਨੂੰ ਇਹੀ ਅਪੀਲ ਕਰਦੇ ਆ ਵੀ ਇਹੋ ਜਿਹੀ ਧੱਕੇਸ਼ਾਹੀ ਕਰਨ ਵਾਲੀ ਲੇਡੀ ਨੂੰ ਸਾਡੀ ਪ੍ਰਿੰਸੀਪਲ ਹੋਣ ਦਾ ਕੋਈ ਹੱਕ ਨਹੀਂ। ਵੱਖ-ਵੱਖ ਤਰੀਕੇ ਨਾਲ ਮੈਮ ਸਾਨੂੰ ਮੈਂਟਲੀ ਟੌਰਚਰ ਕਰਦੇ ਨੇ, ਡਿਪਰੈਸਡ ਕਰਦੇ ਨੇ। ਵਿਦਿਆਰਥੀ ਜਦੋਂ ਆਪਣੀ ਮਨਪਸੰਦ ਵਿਸ਼ੇ ਹੀ ਨਹੀਂ ਪੜ੍ਹ ਪਾਊਗਾ, ਤਾਂ ਉਹਨੂੰ ਕਾਲਜ 'ਚ ਦਾਖਲਾ ਲੈਣ ਦਾ ਕੀ ਮਤਲਬ? ਇੰਨਾ ਜਾਣਿਆ ਪਰਮੰਨਿਆ ਸਰਕਾਰੀ ਰਜਿੰਦਰਾ ਕਾਲਜ, ਜਿਹਦਾ ਪੂਰੇ ਸ਼ਹਿਰ, ਪੂਰੇ ਮਾਲਵੇ 'ਚ ਬਹੁਤ ਨਾਮ ਹੈ, ਜੇ ਉੱਥੇ ਦੀ ਪ੍ਰਿੰਸੀਪਲ ਸਾਡੇ ਨਾਲ ਇਹ ਧੱਕੇ ਕਰੂਗੀ, ਤਾਂ ਉੱਥੇ ਦੇ ਵਿਦਿਆਰਥੀ ਸਾਥੀਆਂ ਤੇ ਕੀ ਪ੍ਰਭਾਵ ਪਊਗਾ? ਧੰਨਵਾਦ।
ਇਹ ਅੱਜ ਜਿਹੜੀ ਨਵੀਂ ਹੁਣ ਦੋ ਹਜ਼ਾਰ ਚੌਵੀ ਪੱਚੀ ਦੀ ਐਡਮਿਸ਼ਨ ਹੋਈ ਹੈ ਬੀਏ ਦੇ ਵਿੱਚ, ਉਹ ਨਵੀਂ ਐਜੂਕੇਸ਼ਨ ਪਾਲਿਸੀ ਜਿਹੜੀ ਦੋ ਹਜ਼ਾਰ ਵੀਹ ਦੇ ਵਿੱਚ ਮੋਦੀ ਸਰਕਾਰ ਲੈ ਕੇ ਆਈ ਆ, ਉਹਦੇ ਤਹਿਤ ਬੀਏ ਨੂੰ ਚਾਰ ਸਾਲ ਦਾ ਕਰ ਦਿੱਤਾ ਗਿਆ ਹੈ। ਜਿਹੜੇ ਪਹਿਲਾਂ ਬੀਏ ਦੇ ਵਿੱਚ ਪੰਜ ਸਬਜੈਕਟ ਹੁੰਦੇ ਸੀ, ਉਹ ਨੌਂ ਸਬਜੈਕਟ ਹੁਣ ਬੀਏ ਦੇ ਵਿੱਚ ਕਰ ਦਿੱਤੇ ਗਏ ਆ। ਪਰ ਮਸਲਾ ਇਹ ਹੈ ਵੀ ਜਿਹੜੇ ਨੌਂ ਸਬਜੈਕਟ ਨੇ, ਉਹ ਵਿਦਿਆਰਥੀ ਆਪਣੀ ਮਰਜ਼ੀ ਦੇ ਨਹੀਂ ਲੈ ਸਕਦਾ।
ਅਥਾਰਟੀ ਦੁਆਰਾ ਇਹ ਥੋਪਿਆ ਜਾ ਰਿਹਾ ਵੀ ਤੁਸੀਂ ਵਿਦਿਆਰਥੀ ਹਿਸਟਰੀ ਪੋਲੀਟੀਕਲ ਲੈਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਜੀਓਗ੍ਰਾਫੀ, ਸਾਈਕੋਲੋਜੀ ਦੇਣ ਦੀਆਂ ਜਿਹੜੀਆਂ ਸਲਾਹਾਂ ਦਿੱਤੀਆਂ ਜਾ ਰਹੀਆਂ। ਇਹਦੇ ਪਿੱਛੇ ਪਹਿਲਾਂ ਸ਼ਨੀਵਾਰ ਨੂੰ ਵੀ ਵਿਦਿਆਰਥੀਆਂ ਨੇ ਧਰਨਾ ਦਿੱਤਾ ਵੀ ਸਾਡੇ ਨਾਲ ਇਹ ਜਿਹੜਾ ਧੱਕਾ ਹੋ ਰਿਹਾ, ਅਸੀਂ ਜਿਹੜੇ ਪਲੱਸ ਵਨ ਪਲੱਸ ਟੂ ਸਬਜੈਕਟ ਪੜ੍ਹ ਕੇ ਆਏ ਆ, ਉਹੀ ਸਾਨੂੰ ਇੱਥੇ ਪੜ੍ਹਨ ਦਿੱਤੇ ਜਾਣ। ਪਰ ਇਹ ਪਹਿਲਾਂ ਮੈਡਮ ਨੇ ਨੋਟਿਸ ਕੱਢਤਾ ਵੀ ਚਲੋ ਤੁਸੀਂ ਆਪਦੀ ਮਰਜ਼ੀ ਦੇ ਸਬਜੈਕਟ ਲੈ ਲਓ। ਫਿਰ ਜਦੋਂ ਫਿਰ ਵਿਦਿਆਰਥੀ ਮਤਲਬ ਚੂਜ਼ ਕਰਨ ਜਾਂਦੇ ਆ ਸਬਜੈਕਟ, ਤਾਂ ਉਹਨਾਂ ਨੂੰ ਫਿਰ ਟੀਚਰਾਂ ਦੁਆਰਾ ਜਾਂ ਜਿਹੜੀ ਅਥਾਰਟੀ ਆ ਉਹਦੇ ਦੁਆਰਾ ਇਹ ਕਿਹਾ ਜਾਂਦਾ ਵੀ ਤੁਹਾਨੂੰ ਉਹੀ ਸਬਜੈਕਟ ਲੈਣੇ ਪੈਣਗੇ ਜਿਹੜੇ ਅਸੀਂ ਕੰਬੀਨੇਸ਼ਨ ਬਣਾਏ ਹੋਏ ਆ। ਮਤਲਬ ਇਹ ਜਿਹੜਾ ਸਿੱਧਾ ਸਿੱਧਾ ਵਿਦਿਆਰਥੀਆਂ ਨਾਲ ਧੱਕਾ ਹੋ ਰਿਹਾ ਵੀ ਉਹ ਸਬਜੈਕਟ ਜਿਹੜੇ ਉਹ ਪੜ੍ਹਨਾ ਚਾਹੁੰ- ਚਾਹੁੰਦੇ ਆ, ਉਹ ਉਹਨਾਂ ਨੂੰ ਦਿੱਤੇ ਨਹੀਂ ਜਾ ਰਹੇ।
ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ ਜੀ?
ਕਾਲਜ ਦੇ ਵਿੱਚ ਪਹਿਲਾਂ ਮੈਡਮ ਦੇ ਦਫ਼ਤਰ ਅੱਗੇ ਇਹ ਧਰਨਾ ਦਿੱਤਾ ਗਿਆ ਸੀਗਾ। ਅੱਜ ਵੀ ਫਿਰ ਜਦੋਂ ਹੱਲ ਨਹੀਂ ਹੋਇਆ ਤਾਂ ਅਸੀਂ ਮਤਲਬ ਇਹ ਡੀਸੀ ਦਫ਼ਤਰ ਮੰਗ ਲੈ ਕੇ ਆਏ ਹਾਂ, ਜ਼ਿਲ੍ਹੇ ਦੇ ਅਫਸਰ ਕੋਲ ਮੰਗ ਲੈ ਕੇ ਆਏ ਹਾਂ ਵੀ ਜਦੋਂ ਕਾਲਜ 'ਚ ਸਾਡੀ ਮੰਗ ਨਹੀਂ ਮੰਨੀ ਗਈ ਤਾਂ ਅਸੀਂ ਇੱਥੇ ਡੀਸੀ ਦਫ਼ਤਰ ਆ ਕੇ ਇਹ ਮਤਲਬ ਆਪਦੀ ਅਪੀਲ ਕਰਨ ਆਏ ਹਾਂ ਵੀ ਸਾਡੀਆਂ ਇਹ ਮੰਗਾਂ ਜਿਹੜੀਆਂ ਮੰਨੀਆਂ ਜਾਣ। ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਤਹਿਤ ਇਹ ਸਾਰਾ ਕੁਝ ਹੋ ਰਿਹਾ ਹੈ, ਉਹ ਐਜੂਕੇਸ਼ਨ ਪਾਲਿਸੀ ਰੱਦ ਕਰਨੀ ਚਾਹੀਦੀ ਆ।
ਜੇ ਨਹੀਂ ਮੰਨੇ ਜਾਂਦੇ ਫਿਰ ਕੀ ਹੈ?
ਟੋਟਲ ਕਿੰਨੇ?
ਟੋਟਲ ਇਹ ਸੌ ਦੇ ਕਰੀਬ ਸਟੂਡੈਂਟ ਇੱਥੇ ਆਏ ਹੋਏ ਆ।
ਜੇ ਮੰਨ ਲਓ ਨਹੀਂ ਮੰਗਾਂ ਤੁਹਾਡੀਆਂ ਮੰਨੀਆਂ ਜਾਂਦੀਆਂ, ਫਿਰ ਗੱਲ ਸੰਘਰਸ਼ ਕੀ ਹੈ?
ਫਿਰ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ। ਆਉਣ ਵਾਲੇ ਸਮੇਂ 'ਚ ਹੋਰ ਵਿਦਿਆਰਥੀਆਂ ਨੂੰ ਇਕੱਠੇ ਕਰਾਂਗੇ ਤੇ ਜਿਹੜਾ ਸੰਘਰਸ਼ਾਂ ਨੂੰ ਹੋਰ ਤਿੱਖਾ ਕਰਾਂਗੇ।